ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਲੋਕਾਂ ਲਈ ਬਿਮਾਰੀਆਂ ਨੂੰ ਦਸਤਕ ਦੇ ਰਹੇ ਹਨ, ਪਰ ਪ੍ਰਸ਼ਾਸਨ ਆਪਣੀਆਂ ਹਵਾਈ ਗੱਲਾਂ ਵਿੱਚ ਹੀ ਲੱਗਾ ਹੋਇਆ ਹੈ, ਜਿਸ ਦੀ ਮੂੰਹੋਂ ਬੋਲਦਿਆਂ ਤਸਵੀਰ ਕੁਝ ਹੋਰ ਹੀ ਬਿਆਨ ਕਰਦੀਆਂ ਹਨ, ਜਿਸ ਦੇ ਚੱਲਦਿਆਂ ਸ਼ਹਿਰ ਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ।
ਇਸ ਅੰਮ੍ਰਿਤਸਰ ਦੇ ਵਾਸੀ ਜਿਹੜੇ ਨੇ, ਬਹੁਤ ਪਰੇਸ਼ਾਨ ਨੇ। ਤੁਸੀਂ ਹਰ ਗਲੀ ਚੌਂਕ ਦੇ ਵਿੱਚ, ਹਰ ਮੁਹੱਲੇ ਵਿੱਚ ਜਾ ਕੇ ਵੇਖੋ, ਕੂੜਾ ਹੀ ਕੂੜਾ ਇੱਥੇ ਪਿਆ ਵਾ। ਇਸ ਬਾਰੇ ਸਰਕਾਰ ਕੁਛ ਨਹੀਂ ਸੋਚਣ ਡਈ। ਲੋਕੀ ਬੱਚੇ ਮਤਲਬ ਕੂੜੇ ਦੇ ਕਰਕੇ ਬਦਬੂ, ਮੱਛਰ ਪੈਦਾ ਹੋ ਰਿਹਾ, ਜਿਸ ਕਰਕੇ ਸਾਰੇ ਬਾਲ ਬੱਚੇ, ਘਰਾਂ ਦੇ ਜੀਅ ਬਿਮਾਰ ਪੈ ਰਹੇ ਨੇ। ਸਰਕਾਰ ਨੂੰ ਇਸ ਗੱਲ ਦੀ, ਕਿਸੇ ਗੱਲ ਦੀ ਵੀ ਕੋਈ ਪਰਵਾਹ ਨਹੀਂ ਗੀ। ਬਾਰਿਸ਼, ਉੱਪਰੋਂ ਬਾਰਿਸ਼ ਲੱਗੀ ਆ, ਬਾਰਿਸ਼ ਕਰਕੇ ਹੋਰ ਜਿਹੜਾ ਹੈਗਾ ਵਾ ਮੱਛਰ ਜਿਹੜਾ ਪੈਦਾ ਹੋ ਰਿਹਾ ਵਾ, ਪਾਣੀ ਖੜ੍ਹਾ ਹੋ ਰਿਹਾ ਵਾ। ਪਾਣੀ ਵੀ ਖੜ੍ਹਾ ਹੁੰਦਾ ਵਾ, ਉਹਦੇ ਵਾਸਤੇ ਵੀ ਕੋਈ ਨਿਕਾਸੀ ਨਹੀਂ ਕੋਈ। ਉਹਦੇ ਵਾਸਤੇ ਕਿੰਨੀ ਕਿੰਨੀ ਦੇਰ ਪਾਣੀ ਖੜ੍ਹਾ ਰਹਿੰਦਾ ਵਾ, ਮੱਛਰ ਪੈਦਾ ਹੁੰਦਾ ਰਹਿੰਦਾ ਵਾ, ਅਤੇ ਜਿਸ ਕਰਕੇ ਸਰਕਾਰ ਇਸ ਗੱਲ ਬਾਰੇ ਕੋਈ ਖਿਆਲ ਨਹੀਂ ਕਰ ਰਹੀ। ਅਸੀਂ ਬੇਨਤੀ ਕਰਦੇ ਪਏ ਹਾਂ ਕਿ ਸਰਕਾਰ ਖਿਆਲ ਰੱਖੇ, ਘਰ ਘਰ 'ਚ ਜਿਹੜੇ ਬੱਚੇ ਬਿਮਾਰ ਪੈ ਰਹੇ ਨੇ, ਉਹਨਾਂ ਦਾ ਵੀ ਮਤਲਬ ਖਿਆਲ ਰੱਖਿਆ ਜਾਵੇ। ਕੂੜਾ ਜਿਹੜਾ ਸਾਰਾ ਇਕੱਠਾ ਹੋਇਆ ਹੈ ਨਾ ਸ਼ਹਿਰ ਦੇ ਵਿੱਚ, ਉਹਨੂੰ ਚੁੱਕ ਕੇ ਉਹਨੂੰ ਸੰਭਾਲਿਆ ਜਾਵੇ।
ਗੰਦਗੀ ਦੇ ਢੇਰ ਚਾਰੋਂ ਤਰਫ, ਗਲੀਆਂ ਬਾਜ਼ਾਰਾਂ ਦੇ ਵਿੱਚ ਜਿੱਥੇ ਜਾਓ ਉੱਥੇ ਗੰਦਗੀ ਦੇ ਢੇਰ ਹੈ, ਜਿਹਦੇ ਕਾਰਨ ਆਉਣ ਵਾਲੇ ਸਮਾਂ ਜਿਹੜਾ ਬਰਸਾਤਾਂ ਦਾ ਸ਼ੁਰੂ ਹੋ ਚੁੱਕਾ ਹੈ, ਬਰਸਾਤਾਂ ਦੇ ਵਿੱਚ ਇਹਨਾਂ ਬਿਮਾਰੀਆਂ ਦਾ ਹੋਰ ਫੈਲਣ ਦਾ ਡਰ ਹੈ। ਜਿਹੜੀਆਂ ਬਿਮਾਰੀਆਂ ਫੈਲਣੀਆਂ, ਇਹਨਾਂ ਨਾਲ ਲੋਕਾਂ ਦੇ ਜਿੱਥੇ ਸਵਾਸਥ ਖਰਾਬ ਹੋਣਾ, ਉੱਥੇ ਲੱਖਾਂ ਰੁਪਈਏ ਇਹਨਾਂ ਦੇ ਬਿਮਾਰੀਆਂ ਦੇ ਉੱਤੇ ਖਰਚ ਹੋਣੇ ਆ। ਸੋ ਸਰਕਾਰ ਨੂੰ ਚਾਹੀਦਾ, ਆਪਾਂ ਸਰਕਾਰ ਨੂੰ, ਕਿ ਜਿਹੜਾ ਲਿਫਟਿੰਗ ਹੈ ਕੂੜੇ ਦੀ, ਇਹਨੂੰ ਡੇ ਬਾਈ ਡੇ ਯਕੀਨੀ ਬਣਾਇਆ ਜਾਵੇ ਅਤੇ ਜਿਹੜੀਆਂ ਟਰਾਲੀਆਂ ਕੂੜੇ ਦੀਆਂ ਜਾਂਦੀਆਂ ਕੂੜਾ ਲੈ ਕੇ, ਉਹਨਾਂ ਨੂੰ ਵੀ ਕੱਜ ਕੇ ਲੈ ਕੇ ਜਾਣ, ਉਹਨਾਂ ਨੂੰ ਉੱਪਰ ਕਵਰ ਕੀਤਾ ਜਾਵੇ। ਲੇਕਿਨ ਦੇਖਿਆ ਜਾਂਦਾ ਸ਼ਹਿਰ ਦੇ ਵਿੱਚ ਕਿਸੇ ਵੀ ਟਰਾਲੀ ਨੂੰ ਕਵਰ ਨਹੀਂ ਕੀਤਾ ਜਾਂਦਾ। ਇੱਧਰੋਂ ਕੂੜਾ ਚੁੱਕ ਕੇ ਲੈ ਕੇ ਜਾਂਦੇ ਆ, ਉੱਥੇ ਸੜਕਾਂ ਦੇ ਉੱਤੇ ਖਿੱਲਰਦਾ ਜਾਂਦਾ ਕੂੜਾ।
ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਜਿੱਥੇ ਕਿ ਨਰਕ ਭਰਿਆ ਬਣਾ ਮਾਹੌਲ ਹੈ। ਲੋਕਾਂ ਦੀ ਸਾਡੀ ਟੀਮ ਨਾਲ ਗੱਲਬਾਤ ਕਰਦੇ ਇੱਕੋ ਹੀ ਆਖਣਾ ਕਿ Fastway ਨਿਊਜ਼ ਟੀਮ ਜ਼ਰੂਰ ਲੋਕਾਂ ਦੇ ਹਰ ਮਸਲਿਆਂ ਨੂੰ ਚੁੱਕਦੀ ਹੈ, ਪਰ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਜਗ੍ਹਾ ਜਗ੍ਹਾ ਦੇਖਣ ਨੂੰ ਮਿਲਦਾ, ਚਾਹੇ ਗਲੀਆਂ ਨੇ, ਚੌਂਕਾਂ ਨੇ, ਬਾਜ਼ਾਰ ਨੇ ਤੇ ਚਾਹੇ ਚੌਰਾਹੇ ਨੇ, ਹਰ ਜਗ੍ਹਾ ਕੂੜੇ ਦਾ ਢੇਰ ਲੱਗਾ ਹੁੰਦਾ, ਪਰ ਸਫਾਈ ਬਿਲਕੁਲ ਨਹੀਂ ਹੋ ਰਹੀ। ਪਤਾ ਨਹੀਂ ਕਿੱਥੇ ਘਾਟ ਰਹਿ ਜਾਂਦੀ ਹੈ। ਲੋਕਾਂ ਦੀ ਇੱਕੋ ਹੀ ਆਖਣਾ ਹੈ ਕਿ ਜੇ ਟੈਕਸ ਸਾਰੀ ਤਰ੍ਹਾਂ ਦਾ ਵਸੂਲ ਕੀਤਾ ਜਾਂਦਾ ਹੈ, ਪਰ ਉਹਦੇ ਬਦਲੇ ਜਿਹੜੀ ਸੁਵਿਧਾ ਵਾ, ਸ਼ਹਿਰ ਦੀ ਸਾਫ਼ ਸਫਾਈ ਹੈ, ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬਦਤਰ ਨੇ। ਉਹਨਾਂ ਨੂੰ ਕਿਤੇ ਦਰੁਸਤ ਕੀਤਾ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਨੂੰ ਕੋਈ ਬਿਮਾਰੀਆਂ ਦਾ ਵੀ ਕੋਈ ਡਰ ਨਾ ਲੱਗੇ। ਕਾਰਨ ਹੈ ਕਿ ਬਿਮਾਰੀਆਂ ਅੱਗੇ ਬੜੀਆਂ ਵਧੀਆਂ ਪਈਆਂ ਔਰ ਕੂੜੇ ਦੇ ਢੇਰ ਕਰਕੇ ਹੋਰ ਜਿਹੜੇ ਮਾਹੌਲ ਖਰਾਬ ਹੋਣ ਦੇ ਆਸਾਰ ਨੇ। ਤੇ ਸੋ ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਸ਼ਹਿਰ ਦੀ ਸਾਫ਼ ਸਫਾਈ ਤੇ ਸ਼ਹਿਰ ਦੀ ਸੁੰਦਰਤਾ ਨੂੰ ਬਰਕਰਾਰ ਰੱਖਣ ਲਈ ਕੜੇ ਕਦਮ ਚੁੱਕੇ ਜਾਣ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।